ਬਚਨ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕਰਨ ਵਾਸਤੇ। ਉੱਥੇ ਇਤਿਹਾਸ ਵਿੱਚ ਬਚਨ ਲਿਖੇ ਨੇ, ਬਾਬਾ ਬੁੱਢਾ ਖੋਲੋ ਗ੍ਰੰਥ, ਲਿਓ ਆਵਾਜ਼ਾਂ ਸੁਣੈ ਸਭ ਪੰਥ। ਕਿ ਬਾਬਾ ਜੀ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰੋ ਤੇ ਹੁਕਮ ਲਓ ਤੇ ਸਾਰਾ ਪੰਥ ਜਿਹੜਾ ਇਸ ਹੁਕਮ ਨੂੰ ਸੁਣੇ। ਉਦੋਂ ਹੁਕਮ ਲੈਣ ਦੀ ਮਰਿਆਦਾ ਵੀ ਅੱਜ ਤੋਂ ਹੀ ਸ਼ੁਰੂ ਹੋਈ, ਭਾਦਰੋਂ ਸੁਦੀ ਏਕਮ। ਪਹਿਲਾਂ ਤਾਂ ਗੁਰੂ ਮਹਾਰਾਜ ਦੇ ਮੁਖ ਤੋਂ ਹੀ ਬਚਨ ਸੁਣੇ ਜਾਂਦੇ ਸੀ ਨਾ। ਗ੍ਰੰਥ ਦੇ ਵਿੱਚੋਂ ਹੁਕਮਨਾਮਾ ਲੈਣ ਦੀ ਮਰਿਆਦਾ ਵੀ ਅੱਜ ਦੇ ਦਿਨ ਤੇ ਹੁਕਮਨਾਮਾ ਆਇਆ ਸੀ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਹੁਕਮਨਾਮਾ ਪਹਿਲਾ ਹੁਕਮਨਾਮਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ। ਫਿਰ ਗੁਰੂ ਮਹਾਰਾਜ ਜੀ ਨੇ ਆਪ ਚੌਰ ਸਾਹਿਬ ਕੀਤਾ, ਬਾਬਾ ਬੁੱਢਾ ਸਾਹਿਬ ਜੀ ਨੇ ਸ੍ਰੀ ਜਪਜੀ ਸਾਹਿਬ ਦਾ ਸੰਪੂਰਨ ਪਾਠ ਕੀਤਾ। ਇਹ ਮਰਿਆਦਾ ਹੈ ਸਾਡੀ ਵੀ ਜਦੋਂ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕਰਨਾ, ਉਦੋਂ ਜਪਜੀ ਸਾਹਿਬ ਦਾ ਸੰਪੂਰਨ ਪਾਠ ਹੋਵੇ। ਸੰਪੂਰਨ ਪਾਠ ਹੋਇਆ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੋਈ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਗਈ। ਉੱਥੇ ਫਿਰ ਸਿੱਖਾਂ ਨੇ ਪੁੱਛਿਆ ਕਿ ਮਹਾਰਾਜ ਜੀ, ਇਸ ਗ੍ਰੰਥ ਨੂੰ ਅਸੀਂ ਕੀ ਜਾਣੀਏ? ਤਾਂ ਉੱਥੇ ਇਤਿਹਾਸਕਾਰਾਂ ਨੇ ਲਿਖਿਆ ਕਿ ਮਹਾਰਾਜ ਜੀ ਨੇ ਬਚਨ ਕੀਤੇ। ਮਹਾਰਾਜ ਕਹਿਣ ਲੱਗੇ, ਸ੍ਰੀ ਗੁਰ ਕੇਰ ਸਰੀਰ ਜੋ ਸਭ ਸਮੈ ਸਭ ਥਾਨ ਨਾ ਦਰਸੈ ਹੈ। ਮਹਾਰਾਜ ਕਹਿਣ ਲੱਗੇ ਵੀ ਸਾਡਾ ਜਿਹੜਾ ਸਰੀਰ ਹੈ ਨਾ, ਸਾਰੇ ਸਮਿਆਂ ਵਿੱਚ ਤੇ ਸਾਰੇ ਥਾਵਾਂ ਤੇ ਨਹੀਂ ਰਹਿ ਸਕਦਾ। ਮਹਾਰਾਜ ਕਹਿੰਦੇ ਜਿਸ ਤਰ੍ਹਾਂ ਅਸੀਂ ਹੁਣ ਹਰਮੰਦਰ ਸਾਹਿਬ ਬੈਠੇ ਆ ਸਰੀਰ ਕਰਕੇ, ਪਰ ਇਹੀ ਸਰੀਰ ਹੁਣ ਹੋਰ ਜਗ੍ਹਾ ਤੇ ਨਹੀਂ ਹੋ ਸਕਦਾ। ਵੀ ਸਾਰੇ ਸਮਿਆਂ ਵਿੱਚ ਨਹੀਂ ਹੋ ਸਕਦਾ, ਸਾਰੇ ਥਾਵਾਂ ਤੇ ਨਹੀਂ ਹੋ ਸਕਦਾ। ਪਰ ਮਹਾਰਾਜ ਕਹਿੰਦੇ ਗ੍ਰੰਥ ਰਿਦਾ ਗੁਰ ਕੋ ਇਹੋ ਜਾਣੋ, ਉੱਤਮ ਹੈ ਸਭ ਕਾਲ ਰਹੈ ਹੈ। ਮਹਾਰਾਜ ਕਹਿੰਦੇ ਜਿਹੜਾ ਇਹ ਗ੍ਰੰਥ ਹੈ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹ ਸਾਡਾ ਹਿਰਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਗ੍ਰੰਥ ਰਿਦਾ ਗੁਰ ਕੋ ਇਹੋ ਜਾਣੋ, ਵੀ ਇਹ ਗੁਰੂ ਦਾ ਹਿਰਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਉੱਤਮ ਹੈ, ਇਹ ਉੱਤਮ ਨੇ, ਸਭ ਕਾਲ ਰਹੇ ਹੈ, ਸਾਰੇ ਸਮਿਆਂ ਵਿੱਚ ਇਹ ਰਹਿਣਗੇ। ਕੋਈ ਸਮਾਂ ਨਹੀਂ ਹੋਵੇਗਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਹੀਂ ਹੋਣਗੇ। ਫਿਰ ਮਹਾਰਾਜ ਨੇ ਕਿਹਾ ਕਿ ਮੇਰੇ ਸਰੂਪ ਜਾਤੇ ਹੈ ਦੀਰਘ, ਸਾਹਿਬ ਜਾਣ ਅਦਾਇਬ ਕਹਿ ਹੈ। ਮਹਾਰਾਜ ਕਹਿੰਦੇ ਮੇਰੇ ਸਰੂਪ ਨਾਲੋਂ ਵੀ ਵੱਡਾ ਹੈ ਇਹ। ਸਾਹਿਬ ਜਾਣ ਕੇ, ਮਾਲਕ ਜਾਣ ਕੇ ਇਹਨਾਂ ਦਾ ਅਦਾਇਬ ਸਤਿਕਾਰ ਕਰਨਾ। ਕੇਸਰ ਚੰਦਨ ਕੋ ਘਸ ਕੈ, ਧੂਫ ਚ ਧਖਾਏ ਕੈ, ਵੀ ਧੂਫ ਧਖਾਉਣੀ, ਕੇਸਰ ਚੰਦਨ ਰਗੜ ਕਰਕੇ ਸੁਗੰਧੀਆਂ ਬਖੇਰਨੀਆਂ। ਅੱਜ ਤਾਂ ਆਪਾਂ ਸੈਂਟ ਛਿੜਕ ਦਿੰਦੇ ਆ ਨਾ, ਪੁਰਾਣੇ ਸਮਿਆਂ ਵਿੱਚ ਚੰਦਨ ਕੇਸਰ ਨੂੰ ਰਗੜਿਆ ਜਾਂਦਾ ਸੀ, ਉਹਦੇ ਨਾਲ ਫਿਰ ਸੁਗੰਧੀ ਫੈਲਦੀ ਸੀ। ਤੇ ਮਹਾਰਾਜ ਕਹਿੰਦੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੋਵੇ ਨਾ, ਉੱਥੇ ਚੰਦਨ ਕੇਸਰ ਰਗੜਿਆ ਜਾਵੇ। ਹਜੂਰ ਸਾਹਿਬ।